ਸਤਿ ਸ਼੍ਰੀ ਅਕਾਲ ਜੀ। ਐਤਵਾਰ ਦਾ ਦਿਨ ਬਸ ਕਹਿਣ ਨੂੰ ਹੀ ਛੁੱਟੀ ਵਾਲਾ ਦਿਨ ਹੁੰਦਾ ਆ। ਉਸ ਦਿਨ ਤਾਂ ਕੰਮ ਹੋਰ ਵੀ ਵੱਧ ਜਾਂਦੇ ਆ। ਕੰਮ ਕਰਦੇ ਕਰਦੇ ਦੋ ਤਾਂ ਵੱਜਣੇ ਹੀ ਸੀ, ਉਦੋਂ ਹੀ ਉਹਨੂੰ ਆਪਣੀ ਸੱਸ ਤੇ ਰਮਨ ਦੀਆਂ ਉੱਚੀ ਉੱਚੀ ਗੱਲਾਂ ਕਰਦਿਆਂ ਦੀ ਆਵਾਜ਼ ਸੁਣਾਈ ਦਿੱਤੀ। ਜ਼ਰੂਰ ਅੱਜ ਰਮਨ ਫਿਰ ਆਪਣੀ ਸੱਸ ਨਾਲ ਲੜ ਕੇ ਆ ਗਈ ਹੋਣੀ ਆ। ਰਮਨ ਉਹਦੀ ਛੋਟੀ ਨਨਾਣ ਆ, ਜਿਹਦਾ ਸਹੁਰਾ ਘਰ ਇਸ ਸ਼ਹਿਰ ਵਿੱਚ ਆ। ਜਦੋਂ ਵੀ ਰਮਨ ਆਪਣੇ ਸਹੁਰੇ ਕਿਸੇ ਨਾਲ ਲੜਦੀ ਤਾਂ ਲੜਨ ਤੋਂ ਬਾਅਦ ਬੈਗ ਫੜ ਕੇ ਆਪਣੇ ਪੇਕੇ ਆ ਜਾਂਦੀ। ਰਮਨ ਘਰ ਦੀ ਸਭ ਤੋਂ ਛੋਟੀ ਤੇ ਸਭ ਤੋਂ ਲਾਡਲੀ ਧੀ ਹੋਣ ਦੇ ਕਾਰਨ ਉਹਦਾ ਇਸ ਤਰ੍ਹਾਂ ਲੜ ਕੇ ਪੇਕੇ ਆ ਜਾਣਾ, ਉਹਦੀਆਂ ਇਹੋ ਜਿਹੀਆਂ ਹਰਕਤਾਂ ਦੇ ਲਈ ਉਹਨੂੰ ਸਮਝਾਉਣ ਦੇ ਬਦਲੇ ਉਹਦੀ ਮਾਂ ਵੱਧ ਚੜ੍ਹ ਕੇ ਰਮਨ ਦੇ ਸਹੁਰਿਆਂ ਨੂੰ ਗਾਲਾਂ ਦੇਣ ਲੱਗਦੀ ਤੇ ਉਹਨੂੰ ਉਹਨਾਂ ਨੂੰ ਹਰ ਛੋਟੀ-ਛੋਟੀ ਗੱਲ ਤੇ ਕੋਸਦੀ ਰਹਿੰਦੀ। ਫਿਰ ਲੜਾਈ ਦਾ ਦੂਜਾ ਪਹਿਲੂ ਸ਼ੁਰੂ ਹੋ ਜਾਂਦਾ। ਰਮਨ ਦੇ ਪਤੀ ਹਰਸ਼ ਨੂੰ ਦੂਜੇ ਦਿਨ ਇੱਥੇ ਬੁਲਾਇਆ ਜਾਂਦਾ ਤੇ ਛੋਟੀਆਂ-ਛੋਟੀਆਂ ਗੱਲਾਂ ਤੇ, ਜਿਹੜੀਆਂ ਹਰ ਘਰ ਵਿੱਚ ਹੁੰਦੀਆਂ ਆ, ਉਹਨਾਂ ਲਈ ਉਹਨੂੰ ਬਹੁਤ ਸਾਰੀਆਂ ਗੱਲਾਂ ਸੁਣਾਈਆਂ ਜਾਂਦੀਆਂ। ਹਰਸ਼ ਤੇ ਉਹਦਾ ਪਰਿਵਾਰ ਕਾਫੀ ਸਧਾਰਨ ਸੀ, ਜਦ ਕਿ ਰਮਨ ਦਾ ਪਰਿਵਾਰ ਤੇ ਉਹਦਾ ਰਹਿਣ-ਸਹਿਣ ਬਹੁਤ ਅਲੱਗ ਸੀ। ਇਸ ਲਈ ਹਰਸ਼ ਰਮਨ ਦੇ ਪਰਿਵਾਰ ਕੋਲੋਂ ਦੱਬ ਕੇ ਰਹਿੰਦਾ ਤੇ ਚੁੱਪਚਾਪ ਸਾਰੀਆਂ ਗੱਲਾਂ ਸੁਣ ਲੈਂਦਾ ਸੀ ਤੇ ਗੱਲਾਂ ਸੁਣਨ ਤੋਂ ਬਾਅਦ ਰਮਨ ਨੂੰ ਆਪਣੇ ਨਾਲ ਵਾਪਸ ਲੈ ਜਾਂਦਾ। ਛੇਤੀ-ਛੇਤੀ ਨਹਾ ਕੇ ਰੀਚਾ ਰਸੋਈ ਵੱਲ ਗਈ। ਉਦੋਂ ਹੀ ਉਹਦੀ ਸੱਸ ਦੀ ਨਜ਼ਰ ਉਹਦੇ ਤੇ ਪੈ ਗਈ ਤੇ ਉਹਦੀ ਸੱਸ ਰੀਚਾ ਨੂੰ ਸੁਣਾ ਸੁਣਾ ਕੇ ਉੱਚੀ ਆਵਾਜ਼ ਵਿੱਚ ਬੋਲੀ, ਲੈ ਮਹਾਰਾਣੀ ਪੂਰੇ ਤਿੰਨ ਘੰਟੇ ਲਾ ਕੇ ਫਿਰ ਨਹਾ ਕੇ ਆਈ ਆ, ਪਤਾ ਨਹੀਂ ਕੀ ਕੀ ਕਰਦੀ ਰਹਿੰਦੀ ਆ ਇਹ ਬਾਥਰੂਮ ਵਿੱਚ। ਘਰ 'ਚ ਚਾਹੇ ਤੂਫਾਨ ਆ ਜਾਵੇ ਪਰ ਇਹਨੂੰ ਕੋਈ ਹੋਸ਼ ਹੀ ਨਹੀਂ ਰਹਿੰਦਾ। ਹਾਲਾਂਕਿ ਉਹਦੀ ਸੱਸ ਚੰਗੀ ਤਰ੍ਹਾਂ ਜਾਣਦੀ ਸੀ ਕਿ ਐਤਵਾਰ ਨੂੰ ਹਫ਼ਤੇ ਭਰ ਦੇ ਢੇਰ ਸਾਰੇ ਜਮ੍ਹਾਂ ਹੋਏ ਕੱਪੜੇ ਰੀਚਾ ਨੂੰ ਧੋਣੇ ਪੈਂਦੇ ਸੀ, ਫਿਰ ਵੀ ਆਪਣੀ ਕੁੜੀ ਦੀ ਭੜਾਸ ਉਹ ਰੀਚਾ ਤੇ ਕੱਢ ਰਹੀ ਸੀ। ਵੈਸੇ ਵੀ ਕਾਫੀ ਦੇਰ ਹੋ ਗਈ ਸੀ, ਇਸ ਲਈ ਰੀਚਾ ਚੌਲ ਬਣਾਉਣ ਲਈ ਪਾਣੀ ਗੈਸ ਉੱਤੇ ਰੱਖਣ ਲੱਗੀ, ਡੱਬੇ ਵਿੱਚੋਂ ਦਾਲ ਕੱਢਣ ਲੱਗੀ। ਉਦੋਂ ਹੀ ਰਸੋਈ ਦੇ ਦਰਵਾਜ਼ੇ ਤੇ ਖੜੇ ਵਿਜੇ ਦੀ ਸਖਤ ਆਵਾਜ਼ ਨੇ ਉਹਨੂੰ ਡਰਾ ਦਿੱਤਾ। ਸਾਰਾ ਦਿਨ ਘਰ ਬੈਠੀ ਬੈਠੀ ਪਤਾ ਨਹੀਂ ਕਿਹੜਾ ਪਹਾੜ ਤੋੜਦੀ ਰਹਿਨੀ ਆ ਤੂੰ, ਕਿ ਕੋਈ ਆਵੇ ਜਾਂ ਜਾਵੇ, ਕਿਸੇ ਦੀ ਆਓ ਭਗਤ ਕਰਨਾ ਤਾਂ ਦੂਰ ਦੀ ਗੱਲ ਆ, ਤੈਨੂੰ ਤਾਂ ਕਿਸੇ ਨੂੰ ਮਿਲਣ ਤੱਕ ਦੀ ਵਿਹਲ ਨਹੀਂ ਮਿਲਦੀ। ਕੋਈ ਮਰੇ ਜਾਂ ਜੀਵੇ ਤੈਨੂੰ ਕੀ ਆ, ਹਰ ਵਕਤ ਆਪਣਾ ਹੀ ਸੁੱਖ ਲੱਭਦੀ ਰਹਿਨੀ ਆ ਤੂੰ।
ਇੱਕ ਵੱਜਣ ਵਾਲਾ ਸੀ, ਇਸ ਲਈ ਮੈਂ ਸੋਚਿਆ ਚੌਲ ਬਣਾ ਦਵਾਂ, ਕਿਉਂਕਿ ਮਾਂ ਜੀ ਠੀਕ ਇੱਕ ਵਜੇ ਖਾਣਾ ਖਾ ਲੈਂਦੇ ਆ, ਫਿਰ ਆਰਾਮ ਨਾਲ ਬਹਿ ਕੇ ਰਮਨ ਨਾਲ ਗੱਲਾਂ ਕਰੂੰਗੀ। ਰੀਚਾ ਦੇ ਜਵਾਬ ਤੇ ਵਿਜੇ ਦੇ ਤਾਨੇ ਸ਼ੁਰੂ ਹੋ ਗਏ। ਬਹੁਤ ਅਹਿਸਾਨ ਆ ਤੁਹਾਡਾ ਕਿ ਛੁੱਟੀ ਵਾਲੇ ਦਿਨ ਵੀ ਇੱਕ ਵਜੇ ਤੱਕ ਖਾਣਾ ਤਿਆਰ ਹੋ ਜਾਊਗਾ। ਘਰ ਵਿੱਚ ਗਿਣੇ ਚੁਣੇ ਬਸ ਚਾਰ ਮੈਂਬਰ ਆ, ਜਿਹਦੇ ਵਿੱਚ ਬੱਚਿਆਂ ਨੂੰ ਤਾਂ ਮਾਂ ਹੀ ਸਾਂਭਦੀ ਆ, ਫਿਰ ਵੀ ਨਖਰੇ ਇਵੇਂ ਵਿਖਾਊਗੀ ਕਿ ਜਿਵੇਂ ਸਾਰਾ ਦਿਨ ਕੰਮ ਹੀ ਕਰਦੀ ਰਹਿੰਦੀ ਹੋਵੇ। ਵਿਜੇ ਜਿਵੇਂ ਆਇਆ ਸੀ ਉਵੇਂ ਹੀ ਬੁੜਬੁੜਾਉਂਦੇ ਹੋਏ ਚਲਾ ਗਿਆ। ਉਹ ਵੀ ਦਾਲ ਚੌਲ ਚੁੱਲ੍ਹੇ ਤੇ ਰੱਖ ਕੇ ਪਿੱਛੇ ਪਿੱਛੇ ਡਰਾਇੰਗ ਰੂਮ ਵਿੱਚ ਆ ਗਈ, ਜਿੱਥੇ ਸੋਫੇ ਤੇ ਰਮਨ ਬੈਠੀ ਅੱਥਰੂ ਵਹਾ ਰਹੀ ਸੀ। ਉੱਥੇ ਹੀ ਕੋਲ ਹੀ ਉਹਦੀ ਸੱਸ ਬੈਠੀ ਰਮਨ ਦੇ ਸਹੁਰਿਆਂ ਬਾਰੇ ਬਹੁਤ ਹੀ ਕੌੜੀਆਂ-ਕੌੜੀਆਂ ਗੱਲਾਂ ਕਹਿ ਰਹੀ ਸੀ। ਜਿਵੇਂ ਹੀ ਉਹਦੀ ਨਜ਼ਰ ਰੀਚਾ ਤੇ ਪਈ ਤਾਂ ਉਹਨੇ ਭੈੜਾ ਜਿਹਾ ਮੂੰਹ ਬਣਾ ਕੇ ਰੀਚਾ ਵੱਲ ਵੇਖਿਆ ਤੇ ਕਹਿਣ ਲੱਗੀ, ਇੱਕ ਸਾਡੇ ਘਰ ਦੀ ਬਹੂ ਆ ਜਿਹੜੀ ਇੱਥੇ ਬੈਠੀ ਸੁੱਖ ਭੋਗ ਰਹੀ ਆ, ਜਿਹਨੇ ਕਦੀ ਆਪਣੇ ਮਾਂ-ਪਿਓ ਦੇ ਘਰ ਜਾਣ ਬਾਰੇ ਸੋਚਿਆ ਵੀ ਨਹੀਂ ਹੋਣਾ, ਤੇ ਇੱਕ ਸਾਡੇ ਘਰ ਦੀ ਧੀ ਆ ਜਿਹੜੀ ਪਤਾ ਨਹੀਂ ਕਿਹੜੇ ਜਨਮਾਂ ਦਾ ਪਾਪ ਭੁਗਤ ਰਹੀ ਆ। ਚਾਹੇ ਕਿੰਨਾ ਵੀ ਆਪਣੇ ਸਹੁਰਿਆਂ ਲਈ ਕਰ ਲਵੇ, ਪਰ ਉਹਨਾਂ ਦਾ ਮੂੰਹ ਸਿੱਧਾ ਨਹੀਂ ਹੁੰਦਾ। ਕਿੰਨਾ ਦਿੱਤਾ ਸੀ ਅਸੀਂ ਆਪਣੀ ਧੀ ਦੇ ਵਿਆਹ ਤੇ, ਬਹੂ ਦੇ ਪੇਕਿਆਂ ਵਾਂਗ ਹੱਥ ਹਿਲਾ ਕੇ ਨਹੀਂ ਤੋਰਿਆ ਸੀ, ਫਿਰ ਵੀ ਸਾਡੀ ਧੀ ਇੱਕ ਦਿਨ ਵੀ ਚੈਨ ਨਾਲ ਨਹੀਂ ਰਹਿ ਪਾਈ ਉੱਥੇ। ਰੀਚਾ ਗੱਲ ਦਾ ਰੁਖ ਪਲਟਣ ਲਈ ਰਮਨ ਨੂੰ ਬੋਲੀ, ਚਾਹ ਪੀਏਂਗੀ? ਵੈਸੇ ਖਾਣਾ ਵੀ ਤਿਆਰ ਹੋ ਹੀ ਚੱਲਿਆ ਆ। ਤਾਂ ਵਿਜੇ ਬੋਲਿਆ, ਬਹੁਤ ਛੇਤੀ ਚਾਹ ਦੀ ਯਾਦ ਆ ਗਈ, ਇਹ ਵੀ ਨਹੀਂ ਸੋਚਿਆ ਕਿ ਕੋਈ ਚਾਹ ਪੀਣ ਦਾ ਟਾਈਮ ਆ। ਪੁੱਛ ਲਿਆ, ਬੜੀ ਮਿਹਰਬਾਨੀ ਕੀਤੀ, ਹੁਣ ਜਾ ਜਾ ਕੇ ਖਾਣਾ ਲਾ। ਵਿਜੇ ਦੀਆਂ ਗੱਲਾਂ ਨਾਲ ਰੀਚਾ ਉਦਾਸ ਹੋ ਗਈ ਤੇ ਉਹ ਉੱਠ ਕੇ ਫਿਰ ਰਸੋਈ ਵਿੱਚ ਚਲੀ ਗਈ। ਇੱਧਰ ਉਹਦੀ ਸੱਸ ਦਾ ਰੋਣਾ ਸ਼ੁਰੂ ਹੋ ਗਿਆ। ਸਾਡੀ ਤਾਂ ਕਿਸਮਤ ਹੀ ਖੋਟੀ ਆ, ਬਹੂ ਮਿਲੀ ਤਾਂ ਉਹ ਵੀ ਕਿਸੇ ਢੰਗ ਦੀ ਨਹੀਂ, ਜਵਾਈ ਮਿਲਿਆ ਤਾਂ ਉਹ ਵੀ ਉਸੇ ਵਰਗਾ ਆ, ਹਮੇਸ਼ਾ ਆਪਣੀ ਮਾਂ ਦੇ ਪੱਲੂ ਨਾਲ ਹੀ ਬੰਨਿਆ ਰਹਿੰਦਾ ਆ। ਪਤੀ ਦੀ ਖੁਦਗਰਜੀ ਤੇ ਸੱਸ ਦਾ ਇਹ ਵਿਹਾਰ ਰੀਚਾ ਦੇ ਦਿਲ ਨੂੰ ਛੰਨੀ ਕਰ ਗਿਆ ਸੀ। ਫਿਰ ਵੀ ਸਾਰੇ ਅਪਮਾਨ ਨੂੰ ਝੱਲਦੇ ਹੋਏ ਉਹ ਠੀਕ ਹੋਣ ਦੀ ਕੋਸ਼ਿਸ਼ ਕਰਦੇ ਹੋਏ ਕੰਮ ਵਿੱਚ ਲੱਗ ਗਈ। ਹਰ ਵਾਰ ਵਾਂਗ ਫੋਨ ਕਰਕੇ ਰਮਨ ਦੇ ਪਤੀ ਨੂੰ ਬੁਲਾਇਆ ਗਿਆ, ਪਰ ਇਸ ਵਾਰ ਹਰਸ਼ ਨੇ ਆਉਣ ਤੋਂ ਸਾਫ਼-ਸਾਫ਼ ਮਨਾ ਕਰ ਦਿੱਤਾ। ਹਰਸ਼ ਦਾ ਕਹਿਣਾ ਸੀ ਕਿ ਰਮਨ ਖੁਦ ਹੀ ਘਰ ਛੱਡ ਕੇ ਗਈ ਆ ਤਾਂ ਖੁਦ ਹੀ ਵਾਪਸ ਆ ਜਾਵੇ। ਬਹੁਤ ਦਬਾਅ ਪਾਉਣ ਤੇ ਵੀ ਉਹ ਕਿਸੇ ਵੀ ਕੀਮਤ ਤੇ ਰਮਨ ਨੂੰ ਲੈਣ ਆਉਣ ਲਈ ਤਿਆਰ ਨਹੀਂ ਹੋਇਆ। ਵਿਜੇ ਨੇ ਸਾਰੇ ਹੱਥਕੰਡੇ ਅਪਣਾ ਲਏ, ਪੁਲਿਸ ਦੀਆਂ ਧਮਕੀਆਂ ਵੀ ਦਿੰਦਾ ਰਿਹਾ, ਪਰ ਰਮਨ ਦੇ ਪਤੀ ਤੇ ਸਹੁਰੇ ਵਾਲਿਆਂ ਨੇ ਆਪਣੀ ਜਿੱਦ ਨਹੀਂ ਛੱਡੀ। ਦੋਵਾਂ ਪਾਸਿਓਂ ਕੋਈ ਵੀ ਝੁਕਣ ਨੂੰ ਤਿਆਰ ਹੀ ਨਹੀਂ ਸੀ। ਰਮਨ ਆਪਣੀ ਸੱਸ ਤੇ ਵਿਜੇ ਨੂੰ ਜਿੱਦ ਛੱਡ ਸਮਝੌਤਾ ਕਰਨ ਦੀ ਸਲਾਹ ਦੇਣਾ ਚਾਹੁੰਦੀ ਸੀ, ਪਰ ਉਹ ਇਹ ਵੀ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹਦੇ ਬੋਲਣ ਦਾ ਘਰ ਵਾਲਿਆਂ ਤੇ ਕੋਈ ਅਸਰ ਨਹੀਂ ਹੋਣਾ। ਉਹਦੀ ਸੱਸ ਨੇ ਉਹਦੀ ਉਸ ਘਰ ਵਿੱਚ ਕਦੀ ਚੱਲਣ ਹੀ ਨਹੀਂ ਦਿੱਤੀ। ਹਰ ਇੱਕ ਗੱਲ ਦਾ ਫੈਸਲਾ ਉਹਦੀ ਸੱਸ ਹੀ ਕਰਦੀ ਸੀ। ਬੱਚੇ ਵੀ ਮਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਕੁਝ ਜ਼ਿਆਦਾ ਹੀ ਸਵਾਰਥੀ ਹੋ ਗਏ ਸੀ। ਰਮਨ ਵੀ ਆਪਣੇ ਸਹੁਰੇ ਮਾਂ ਦੇ ਵਾਂਗ ਸਾਰਾ ਕੁਝ ਆਪਣੀ ਮੁੱਠੀ 'ਚ ਕਰਨ ਲਈ ਹਮੇਸ਼ਾ ਆਪਣੀ ਸੱਸ ਤੇ ਨਨਾਣ ਤੇ ਪਤੀ ਨਾਲ ਲੜਦੀ ਰਹਿੰਦੀ। ਛੋਟੀ-ਛੋਟੀ ਗੱਲ ਤੇ ਹੀ ਆਪਣੀ ਮਾਂ ਨੂੰ ਫੋਨ ਕਰ ਲੈਂਦੀ ਤੇ ਉਹਦੀ ਸਲਾਹ ਲੈਂਦੀ ਤੇ ਉਹਦੇ ਦੱਸਣ ਅਨੁਸਾਰ ਘਰ ਚਲਾਉਣ ਦੀ ਕੋਸ਼ਿਸ਼ ਕਰਦੀ। ਉਹ ਜਦੋਂ ਕਦੀ ਥੋੜ੍ਹੀ ਜਿਹੀ ਵੀ ਬਿਮਾਰ ਹੋ ਜਾਂਦੀ ਤਾਂ ਤੁਰੰਤ ਆਪਣੀ ਮਾਂ ਨੂੰ ਫੋਨ ਕਰ ਦਿੰਦੀ ਤੇ ਉਹਦੀ ਮਾਂ ਉੱਥੇ ਪਹੁੰਚ ਕੇ ਰਮਨ ਨੂੰ ਆਪਣੇ ਨਾਲ ਘਰ ਲੈ ਆਉਂਦੀ। ਰਮਨ ਦੇ ਵਿਹਾਰ ਤੇ ਘਰ ਵਿੱਚ ਮਾਂ ਦੀ ਦਖਲਅੰਦਾਜ਼ੀ ਨਾਲ ਤਾਂ ਰਮਨ ਦਾ ਘਰ ਟੁੱਟਣ ਲੱਗਾ ਸੀ। ਸੱਸ ਤੇ ਪਤਨੀ ਦੀਆਂ ਹਰਕਤਾਂ ਤੋਂ ਹਰਸ਼ ਬੁਰੀ ਤਰ੍ਹਾਂ ਖਿਝ ਚੁੱਕਿਆ ਸੀ। ਆਪਣੀ ਸੱਸ ਦੀ ਲੋੜ ਤੋਂ ਵੱਧ ਦਖਲਅੰਦਾਜ਼ੀ ਉਹਨੂੰ ਬਿਲਕੁਲ ਪਸੰਦ ਨਹੀਂ ਸੀ। ਉਹ ਰਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਤਾਂ ਰਮਨ ਆਪਣਾ ਬੈਗ ਚੁੱਕ ਕੇ ਪੇਕੇ ਪਹੁੰਚ ਜਾਂਦੀ। ਹਰ ਵਾਰ ਕਿਸੇ ਨਾ ਕਿਸੇ ਤਰ੍ਹਾਂ ਸਮਝੌਤਾ ਹੋ ਹੀ ਜਾਂਦਾ ਸੀ, ਪਰ ਇਸ ਵਾਰ ਦੋਵੇਂ ਪਰਿਵਾਰ ਆਪਣੀ ਆਪਣੀ ਗੱਲ ਮਨਵਾਉਣ ਲਈ ਜਿੱਦ ਤੇ ਅੜੇ ਸੀ। ਇਹੋ ਕਾਰਨ ਸੀ ਕਿ ਗੱਲ ਤਲਾਕ ਤੱਕ ਪਹੁੰਚ ਗਈ। ਘਰ ਵਿੱਚ ਇਸੇ ਗੱਲ ਨੂੰ ਲੈ ਕੇ ਹਰ ਟਾਈਮ ਤਣਾਅ ਦਾ ਮਾਹੌਲ ਬਣਿਆ ਰਹਿੰਦਾ। ਪਰਿਵਾਰ ਦਾ ਵਧਦਾ ਤਣਾਅ ਹੁਣ ਗੁੱਸੇ ਦੇ ਰੂਪ ਵਿੱਚ ਰੀਚਾ ਤੇ ਬਰਸਦਾ। ਵਿਜੇ ਦਾ ਵਿਹਾਰ ਵੀ ਆਪਣੀ ਪਤਨੀ ਦੇ ਪ੍ਰਤੀ ਥੋੜ੍ਹਾ ਜ਼ਿਆਦਾ ਹੀ ਰੁੱਖਾ ਹੋ ਗਿਆ ਸੀ। ਹਰ ਛੋਟੀ ਵੱਡੀ ਗੱਲ ਲਈ ਉਹ ਆਪਣੀ ਪਤਨੀ ਨੂੰ ਹੀ ਦੋਸ਼ੀ ਠਹਿਰਾ ਦਿੰਦਾ ਸੀ। ਗੁੱਸੇ ਵਾਲਾ ਤਾਂ ਉਹ ਪਹਿਲਾਂ ਹੀ ਸੀ ਤੇ ਵਧਦੀ ਪਰੇਸ਼ਾਨੀ ਨੇ ਉਹਨੂੰ ਹੋਰ ਵੀ ਕਠੋਰ ਬਣਾ ਦਿੱਤਾ ਸੀ। ਇੱਕ ਦਿਨ ਸਬਜ਼ੀ ਵਿੱਚ ਥੋੜ੍ਹਾ ਨਮਕ ਤੇਜ਼ ਹੋ ਜਾਣ ਤੇ ਵਿਜੇ ਇੰਨਾ ਗੁੱਸੇ ਵਿੱਚ ਆ ਗਿਆ ਕਿ ਰੀਚਾ ਨੂੰ ਗੁੱਸੇ ਦੇ ਮਾਰੇ ਨੇ ਇੱਕ ਜ਼ੋਰ ਨਾਲ ਧੱਕਾ ਦਿੱਤਾ ਕਿ ਉਹ ਸਿੱਧਾ ਕੰਧ ਨਾਲ ਜਾ ਕੇ ਟਕਰਾ ਗਈ ਤੇ ਉਹਦੇ ਸਿਰ ਤੇ ਬਹੁਤ ਗਹਿਰੀ ਸੱਟ ਲੱਗ ਗਈ। ਰੀਚਾ ਦੇ ਸਬਰ ਦਾ ਬੰਨ੍ਹ ਅੱਜ ਟੁੱਟ ਗਿਆ ਸੀ ਤੇ ਉਹਨੇ ਬਹੁਤ ਹੀ ਉੱਚੀ ਆਵਾਜ਼ ਵਿੱਚ ਕਿਹਾ, ਵਿਜੇ, ਹਿੰਮਤ ਕਿਵੇਂ ਹੋਈ ਤੇਰੀ ਮੇਰੇ ਉੱਤੇ ਹੱਥ ਚੁੱਕਣ ਦੀ? ਬਹੁਤ ਬਰਦਾਸ਼ਤ ਕਰ ਲਿਆ ਮੈਂ, ਹੁਣ ਹੋਰ ਨਹੀਂ। ਇੰਨੀ ਪੜ੍ਹੀ ਲਿਖੀ ਤਾਂ ਮੈਂ ਹਾਂ ਹੀ ਕਿ ਆਪਣਾ ਤੇ ਆਪਣੇ ਬੱਚਿਆਂ ਦਾ ਖਿਆਲ ਰੱਖ ਸਕਦੀ ਹਾਂ। ਇਹ ਨਾ ਸੋਚੀਂ ਕਿ ਤੇਰੇ ਉੱਤੇ ਨਿਰਭਰ ਰਹੂੰਗੀ ਤਾਂ ਤੇਰੇ ਸਾਰੇ ਜੁਰਮ ਜ਼ਿੰਦਗੀ ਭਰ ਸਹਿੰਦੀ ਰਹੂੰਗੀ। ਬੈਠਾ ਰਹਿ ਆਪਣੀ ਮਾਂ ਦੀ ਗੋਦੀ 'ਚ। ਆਪਣੀ ਭੈਣ ਦਾ ਘਰ ਤਾਂ ਤੂੰ ਤੋੜ ਲਿਆ, ਆਪਣੀ ਮਾਂ ਦੀ ਗੋਦ ਵਿੱਚ ਬੈਠੇ ਬੈਠੇ ਨੇ, ਹੁਣ ਆਪਣਾ ਘਰ ਵੀ ਤੋੜ ਲੈ। ਜਾ ਰਹੀ ਹਾਂ ਮੈਂ। ਇਹ ਕਹਿ ਕੇ ਰੀਚਾ ਦੁਖੀ ਮਨ ਨਾਲ ਆਪਣੇ ਕਮਰੇ ਵਿੱਚ ਚਲੀ ਗਈ ਤੇ ਸਿਰ ਤੇ ਲੱਗੀ ਸੱਟ ਨਾਲੋਂ ਜ਼ਿਆਦਾ ਉਹਦੇ ਦਿਲ ਦੀ ਸੱਟ ਨੇ ਉਹਨੂੰ ਬੇਚੈਨ ਕਰ ਦਿੱਤਾ ਸੀ। ਰੀਚਾ ਦਾ ਇਹ ਰੂਪ ਵੇਖ ਕੇ ਅੱਜ ਵਿਜੇ ਤੇ ਉਹਦੀ ਸੱਸ ਦੋਵੇਂ ਹੈਰਾਨ ਰਹਿ ਗਏ ਤੇ ਰਮਨ ਉਹਨੂੰ ਅੱਜ ਇਹ ਅਹਿਸਾਸ ਹੋ ਰਿਹਾ ਸੀ ਕਿ ਉਹਦੀ ਜਿੱਦ ਨਾਲ ਉਹਦਾ ਘਰ ਤਾਂ ਟੁੱਟ ਹੀ ਗਿਆ, ਹੁਣ ਉਹਦੇ ਭਰਾ ਦਾ ਘਰ ਵੀ ਟੁੱਟਣ ਦੀ ਕਗਾਰ ਤੇ ਆ ਚੁੱਕਿਆ ਆ। ਵਿਜੇ ਤੇ ਉਹਦੀ ਮਾਂ ਤਾਂ ਹਜੇ ਵੀ ਆਪਣੇ ਘਮੰਡ ਵਿੱਚ ਚੂਰ ਸੀ ਤਾਂ ਵਿਜੇ ਨੇ ਜ਼ੋਰ ਨਾਲ ਕਿਹਾ, ਹਾਂ ਹਾਂ ਜਾ, ਦੋ ਦਿਨ 'ਚ ਆਟੇ ਦਾਲ ਦਾ ਭਾਅ ਪਤਾ ਲੱਗ ਜੂਗਾ। ਅੱਜ ਰੀਚਾ ਚੁੱਪ ਰਹਿਣ ਵਾਲੀ ਨਹੀਂ ਸੀ ਤੇ ਉਹਨੇ ਕਿਹਾ, ਕੁਝ ਵੀ ਹੋ ਜਾਵੇ ਪਰ ਤੇਰੇ ਕੋਲ ਮੈਂ ਵਾਪਸ ਨਹੀਂ ਆਉਂਗੀ ਤੇ ਨਾ ਹੀ ਆਪਣੇ ਮਾਂ-ਪਿਓ ਦੇ ਮੋਢਿਆਂ ਤੇ ਮੈਂ ਬੋਝ ਬਣਨ ਲਈ ਜਾ ਰਹੀ ਹਾਂ, ਕਿਉਂਕਿ ਮੈਨੂੰ ਪਤਾ ਆ ਉਹ ਇਸ ਉਮਰ ਵਿੱਚ ਇਹ ਸਭ ਨਹੀਂ ਸਾਂਭ ਸਕਦੇ। ਬਹੁਤ ਸਹਿ ਲਿਆ ਮੈਂ ਤੁਹਾਨੂੰ ਤੇ ਤੁਹਾਡੇ ਘਮੰਡ ਨੂੰ। ਇੰਨਾ ਕਹਿ ਕੇ ਰੀਚਾ ਆਪਣਾ ਸਮਾਨ ਲੈ ਕੇ ਘਰੋਂ ਬਾਹਰ ਨਿਕਲਣ ਲੱਗੀ ਤਾਂ ਵਿਜੇ ਤੇ ਉਹਦੀ ਸੱਸ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਰੀਚਾ ਇਸ ਤਰ੍ਹਾਂ ਘਰ ਛੱਡ ਕੇ ਜਾਣ ਦੀ ਹਿੰਮਤ ਕਰੂਗੀ। ਅਚਾਨਕ ਰਮਨ ਨੇ ਰੀਚਾ ਦਾ ਹੱਥ ਫੜ ਲਿਆ ਤੇ ਕਿਹਾ, ਨਹੀਂ ਭਾਬੀ, ਮੇਰੀ ਵਜ੍ਹਾ ਨਾਲ ਤੁਸੀਂ ਆਪਣਾ ਘਰ ਨਾ ਤੋੜੋ। ਅੱਜ ਮੈਨੂੰ ਆਪਣੀ ਇੱਕ ਇੱਕ ਗਲਤੀ ਦਿਖਾਈ ਦੇ ਰਹੀ ਆ। ਤੇ ਆਪਣੇ ਭਰਾ ਵਿਜੇ ਨੂੰ ਕਿਹਾ, ਵੀਰੇ, ਘਰ ਟੁੱਟਣ ਦਾ ਦਰਦ ਕੀ ਹੁੰਦਾ ਆ ਮੈਨੂੰ ਸਮਝ ਆ ਗਿਆ ਆ। ਗਲਤ ਭਾਬੀ ਤੇ ਹਰਸ਼ ਨਹੀਂ ਆ, ਗਲਤ ਮੈਂ ਤੇ ਤੁਸੀਂ ਹੋ ਤੇ ਨਾਲ ਹੀ ਸਾਡੀ ਮਾਂ ਆ, ਜਿਹਦੇ ਵਿੱਚ ਸ਼ੁਰੂ ਤੋਂ ਹੀ ਘਮੰਡ ਰਿਹਾ ਆ ਤੇ ਉਹਨੇ ਪੂਰੇ ਘਰ ਤੇ ਆਪਣਾ ਰਾਜ ਚਲਾਇਆ ਆ ਤੇ ਸਾਨੂੰ ਦੋਵਾਂ ਨੂੰ ਵੀ ਆਪਣੇ ਵਰਗਾ ਹੀ ਬਣਾ ਲਿਆ ਆ। ਸਾਨੂੰ ਦੋਵਾਂ ਨੂੰ ਆਪਣੇ ਰਿਸ਼ਤੇ ਬਚਾਉਣ ਲਈ ਖੁਦ ਪਹਿਲ ਕਰਨੀ ਪਊਗੀ। ਮੈਂ ਨਹੀਂ ਚਾਹੁੰਦੀ ਕਿ ਮੇਰੇ ਨਾਲ ਨਾਲ ਤੁਹਾਡਾ ਘਰ ਵੀ ਟੁੱਟ ਜਾਵੇ। ਭਾਬੀ ਕੋਲੋਂ ਮਾਫੀ ਮੰਗ ਲਾ ਵੀਰੇ, ਸੋਚ ਕੇ ਵੇਖ ਕੀ ਨਹੀਂ ਕੀਤਾ ਉਹਨਾਂ ਨੇ ਇਸ ਘਰ ਲਈ ਤੇ ਬਦਲੇ ਵਿੱਚ ਉਹਨਾਂ ਨੂੰ ਕੀ ਮਿਲਿਆ? ਬਸ ਅਪਮਾਨ। ਭਾਬੀ ਨੂੰ ਰੋਕ ਲੈ, ਨਹੀਂ ਤਾਂ ਜ਼ਿੰਦਗੀ ਭਰ ਪਛਤਾਉਣ ਤੋਂ ਇਲਾਵਾ ਤੇਰੇ ਹੱਥ ਕੁਝ ਨਹੀਂ ਆਊਗਾ। ਰੀਚਾ ਦੀਆਂ ਅੱਖਾਂ ਭਰ ਆਈਆਂ। ਵਿਜੇ ਨੂੰ ਵੀ ਆਪਣੀ ਗਲਤੀ ਦਾ ਗਲਤੀ ਸਮਝ ਆ ਚੁੱਕੀ ਸੀ ਤੇ ਉਹਨੇ ਅੱਗੇ ਵਧ ਕੇ ਰੀਚਾ ਕੋਲੋਂ ਮਾਫੀ ਮੰਗਦੇ ਹੋਏ ਉਹਨੂੰ ਰੋਕ ਲਿਆ, ਪਰ ਉਹਦੀ ਸੱਸ ਉਹ ਤਾਂ ਹਜੇ ਵੀ ਆਪਣੇ ਘਮੰਡ ਵਿੱਚ ਹੀ ਬੋਲ ਰਹੀ ਸੀ। "ਕਰੋ ਦੋਵੇਂ ਭੈਣ ਭਰਾ ਜੋ ਕਰਨਾ ਆ ਤੇ ਆਪਣੇ ਆਪਣੇ ਪਤੀ ਤੇ ਪਤਨੀ ਦੇ ਪਿੱਛੇ ਪਿੱਛੇ ਪੂਛ ਹਿਲਾਓ, ਕੋਈ ਇੱਜ਼ਤ ਨਹੀਂ ਰਹਿ ਜਾਣੀ ਹੁਣ ਤੁਹਾਡੀ ਦੋਵਾਂ ਦੀ।" ਰੀਚਾ ਨੇ ਰਮਨ ਨੂੰ ਕਿਹਾ। "ਮੇਰੀ ਮੰਨ ਤਾਂ ਰਮਨ, ਤੂੰ ਆਪਣੇ ਸਾਰੇ ਮਾਣ ਅਭਿਮਾਨ ਨੂੰ ਭੁਲਾ ਕੇ ਆਪਣੇ ਸਹੁਰੇ ਵਾਪਸ ਚਲੀ ਜਾ। ਸਿਰਫ ਇੱਕ ਵਾਰ ਪੂਰੀ ਇਮਾਨਦਾਰੀ ਤੇ ਹੌਸਲੇ ਨਾਲ ਆਪਣੇ ਸਹੁਰੇ ਪਰਿਵਾਰ ਨਾਲ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਤਾਂ ਕਰ, ਸਾਰਾ ਕੁਝ ਠੀਕ ਹੋ ਜਾਊਗਾ।" ਦੂਜੇ ਹੀ ਦਿਨ ਬਿਨਾਂ ਕਿਸੇ ਨੂੰ ਕੁਝ ਦੱਸੇ ਰਮਨ ਆਪਣੇ ਸਹੁਰੇ ਚਲੀ ਗਈ ਤੇ ਫੋਨ ਕਰਕੇ ਆਪਣੀ ਮਾਂ ਨੂੰ ਦੱਸ ਦਿੱਤਾ ਕਿ ਇੱਥੇ ਸਭ ਠੀਕ ਆ, ਕਿਸੇ ਨੂੰ ਵੀ ਮੇਰੇ ਲਈ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਆ। ਇੱਕ ਹਫ਼ਤੇ ਬਾਅਦ ਰਮਨ ਆਪਣੇ ਪਤੀ ਦੇ ਨਾਲ ਸਾਰਿਆਂ ਨੂੰ ਮਿਲਣ ਲਈ ਆਪਣੇ ਪੇਕੇ ਆਈ। ਦੋਵੇਂ ਹੀ ਬਹੁਤ ਖੁਸ਼ ਨਜ਼ਰ ਆ ਰਹੇ ਸੀ। ਆਉਂਦਿਆਂ ਹੀ ਰਮਨ ਦੇ ਪਤੀ ਨੇ ਆਪਣੀ ਸੱਸ ਤੇ ਵਿਜੇ ਕੋਲੋਂ ਮਾਫੀ ਮੰਗੀ ਤੇ ਉਹ ਦੋਵੇਂ ਸਿੱਧਾ ਰੀਚਾ ਦੇ ਕਮਰੇ ਵਿੱਚ ਆ ਗਏ। ਕਮਰੇ ਵਿੱਚ ਆਉਂਦਿਆਂ ਹੀ ਰਮਨ ਰੀਚਾ ਦੇ ਗਲੇ ਲੱਗ ਗਈ। "ਭਾਬੀ, ਤੁਹਾਨੂੰ ਮੈਂ ਕਿਹੜੇ ਲਫ਼ਜ਼ਾਂ ਨਾਲ ਧੰਨਵਾਦ ਕਰਾਂ? ਤੁਸੀਂ ਮੇਰਾ ਘਰ ਟੁੱਟਣ ਤੋਂ ਬਚਾ ਲਿਆ। ਤੁਸੀਂ ਨਾ ਹੁੰਦੇ ਤਾਂ ਜ਼ਿੰਦਗੀ ਵਿੱਚ ਪਤਾ ਨਹੀਂ ਮੈਂ ਕਿਹੜੇ ਦੁੱਖ ਝੱਲਦੀ, ਇਹਦਾ ਮੈਨੂੰ ਖੁਦ ਵੀ ਅੰਦਾਜ਼ਾ ਨਹੀਂ ਆ।" ਤੇ ਖਾਣੇ ਦੇ ਟੇਬਲ ਤੇ ਰਮਨ ਆਪਣੀ ਮਾਂ ਨੂੰ ਬੋਲੀ, "ਮਾਂ, ਅੱਜ ਤੋਂ ਬਾਅਦ ਤੁਸੀਂ ਮੇਰੀ ਕੋਈ ਚਿੰਤਾ ਨਾ ਕਰਿਓ। ਮੈਂ ਆਪਣਾ ਘਰ ਆਪਣੇ ਹਿਸਾਬ ਨਾਲ ਚਲਾ ਲਵਾਂਗੀ। ਜੇ ਤੁਸੀਂ ਕਿਸੇ ਦੀ ਚਿੰਤਾ ਕਰਨੀ ਆ ਤਾਂ ਭਾਬੀ ਦੀ ਕਰੋ, ਫਿਰ ਹੀ ਇਸ ਘਰ ਵਿੱਚ ਸ਼ਾਂਤੀ ਆਊਗੀ। ਜੇ ਤੁਹਾਡਾ ਇਹ ਵਿਹਾਰ ਰਿਹਾ ਤਾਂ ਉਹ ਇਹ ਸਹਿੰਦੇ ਸਹਿੰਦੇ ਕਿਤੇ ਭਾਬੀ ਟੁੱਟ ਗਈ ਤਾਂ ਇਹ ਘਰ ਪੂਰੀ ਤਰ੍ਹਾਂ ਉੱਜੜ ਜਾਊਗਾ। ਮੇਰੀ ਸੱਸ ਕੋਲੋਂ ਤਾਂ ਤੁਸੀਂ ਇਹ ਉਮੀਦ ਰੱਖਦੇ ਹੋ ਕਿ ਉਹ ਤੁਹਾਡੀ ਧੀ ਨੂੰ ਆਪਣੀ ਧੀ ਸਮਝੇ, ਤੁਹਾਡੀ ਧੀ ਦੇ ਅਧਿਕਾਰਾਂ ਨੂੰ ਸਮਝੇ, ਤਾਂ ਫਿਰ ਇਹਨਾਂ ਸਾਰੀਆਂ ਗੱਲਾਂ ਤੋਂ ਤੁਸੀਂ ਭਾਬੀ ਨੂੰ ਕਿਉਂ ਵਾਂਝੇ ਰੱਖਿਆ ਆ?" ਥੋੜ੍ਹੀ ਦੇਰ ਲਈ ਖਾਣੇ ਦੇ ਟੇਬਲ ਤੇ ਸ਼ਾਂਤੀ ਛਾ ਗਈ। ਰਮਨ ਦੇ ਸਹੁਰੇ ਜਾਂਦਿਆਂ ਹੀ ਰੀਚਾ ਦੀ ਸੱਸ ਵਿਜੇ ਨੂੰ ਬੋਲੀ, "ਬਹੂ ਨੂੰ ਲੈ ਕੇ ਅੱਜ ਕਿਤੇ ਘੁੰਮਣ ਚਲਿਆ ਜਾ, ਬੱਚਿਆਂ ਨੂੰ ਮੈਂ ਸੰਭਾਲ ਲਵਾਂਗੀ ਤੇ ਮੈਂ ਅੱਜ ਰਾਤ ਦਾ ਖਾਣਾ ਖੁਦ ਬਣਾ ਲਵਾਂਗੀ।" ਅੱਜ ਸਹੀ ਮਾਇਨੇ ਵਿੱਚ ਰਮਨ ਤੇ ਵਿਜੇ ਦਾ ਘਰ ਵਸ ਚੁੱਕਿਆ ਸੀ, ਕਿਉਂਕਿ ਰੀਚਾ ਦੀ ਸੱਸ ਨੇ ਖੁਦ ਨੂੰ ਬਦਲ ਜੋ ਲਿਆ ਸੀ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਨਾਲ, ਉਦੋਂ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।